ਨਹੀਂ ਛੱਡ ਦੇ, ਤੈਨੂੰ ਸਾਹ ਲੱਗੇ, ਛੱਡ ਦੇ, ਛੱਡ ਦੇ, ਬੁੜੇ ਨਾਲ ਰਹਿ ਕਰ ਲੈ, ਛੱਡ ਦੇ, ਛੱਡ ਦੇ, ਮੈਂ ਛੱਡ ਦੇ।
ਕਾਹਨੂੰ ਚਾਚਾ? ਨਹੀਂ, ਮੈਂ ਰਹਿ ਹੋ ਗਈ ਉਹਦਾ। ਬੰਦ ਕਰ। ਓਏ ਨਹੀਂ, ਮੈਂ ਕਿਹਾ ਮੈਂ ਖੁਸ਼ ਹੋ ਕੇ ਛੱਡੂ ਯਾਰ, ਐਵੇਂ ਕੱਚੀ ਗੱਲ ਕਰਦੇ ਨਹੀਂ ਆਪਾਂ ਤੈਨੂੰ ਰਾਜੂ ਜੀ।
ਉਹ ਛੱਡ ਦੇ।
ਮੈਂ ਧੱਕਾ ਕੋਈ ਨਹੀਂ ਹੈਗਾ, ਤੁਹਾਡੀ ਖੁਸ਼ੀ ਆ ਲਾ ਲਓ।
ਹੁਣ ਤਾਂ ਤੇਰੀ ਗਲਤੀ ਆ ਨਹੀਂ, ਮੈਂ ਤਾਂ ਤੇਰੇ ਉੱਤੋਂ ਦੀ ਚੱਕਦਾ ਕੰਮ।
ਹਾਂ। ਉਹ ਕਾਹਨੂੰ।
ਲੈ ਵੀ ਝੋਟੀ ਦਿਖਾਉਣਾ ਇੱਕ ਤੁਹਾਨੂੰ, ਬਿਲਕੁਲ ਤਾਜ਼ੀ ਸੂਈ ਹੋਈ ਝੋਟੀ ਹੈ। ਖੜੀ ਤੇ ਨਿਗਾਹ ਮਾਰੋ ਇੱਕ ਵਾਰੀ। ਆਪਾਂ ਡਿਟੇਲ ਸਾਰੀ ਜਿਹੜੀ ਦੀ ਆਪਾਂ ਬਾਈ ਨੂੰ ਪੁੱਛ ਲਾਂਗੇ। ਪਸ਼ੂ ਮੰਡੀ ਧਨੌਲਾ, ਤਰੀਕ 27 ਪੰਜਵਾਂ ਮਹੀਨਾ 2025, 27 ਤਰੀਕ ਵਾਲੀ ਮੰਡੀ ਅੱਜ ਤੇ ਸਵੇਰ ਸਵੇਰ ਦਾ ਟਾਈਮ ਆ। ਮਾਲ ਪਹੁੰਚਣ ਲੱਗ ਗਿਆ, ਪਰ ਲਿਮਟਿਡ ਜਿਹੀ ਗਿਣਤੀ ਦੇ ਵਿੱਚ ਹੀ ਮਾਲ ਅੱਜ ਇੱਥੇ ਮੰਡੀ ਦੇ ਵਿੱਚ ਪਹੁੰਚਣਾ, ਕਿਉਂਕਿ 27 ਤਰੀਕ ਵਾਲੀ ਮੰਡੀ ਜਿਹੜੀ ਛੋਟੀ ਹੁੰਦੀ ਹੈ ਤੇ 11 ਵਾਲੀ ਬਈ ਵੱਡੀ ਹੁੰਦੀ ਹੈ। ਇਹਦੇ ਵਿੱਚ ਬਾਹਰਲੀਆਂ ਸਟੇਟਾਂ ਦਾ ਮਾਲ ਵੀ ਪਹੁੰਚਦਾ। ਸੋ ਆਜੋ ਝੋਟੀ ਬਾਰੇ ਕਰਾਂਗੇ ਗੱਲਬਾਤ ਬਾਈ ਨਾਲ। ਇੱਕ ਵਾਰ ਨਾ ਖੜੀ ਤੇ ਨਿਗਾਹ ਮਾਰ ਲਿਓ ਬਾਈ। ਚੰਗੀ ਬਾਡੀ ਬਣਤਰ ਦੀ ਆ, ਸੋਹਣੀ ਫੇਸ ਕੁਆਲਿਟੀ ਆ। ਸਿੰਗ ਦੇਖ ਲਓ, ਸਿੰਗ ਥੋੜ੍ਹਾ ਜਿਹਾ ਖੁੱਲ੍ਹਾ ਪਰ ਜੱਜ ਦਾ ਬੋਡੀ ਮੁਤਾਬਕ। ਦੇਖੋ ਹੁਣ ਤੁਹਾਨੂੰ ਲੇਵਾ ਲੂਵਾ ਦਿਖਾ ਦੇ, ਨਾੜਾਂ ਨੂੜਾਂ ਦੇਖੋ ਕਰਮ ਵਾਲੀ ਦੀਆਂ, ਪੂਰੀ ਐਂ ਬਣੀ ਹੋਈ ਝੋਟੀ ਆ ਬਈ। ਤੇ ਹਵਾਨੇ ਵਾਲੀਆਂ ਨਾੜਾਂ ਵੀ ਦੇਖ ਲਓ ਯਾਰ। ਲੇਵਾ ਲੂਵਾ ਬੜਾ ਬਾਕਮਾਲ ਆ, ਪੂਰਾ ਗੈਪ ਵਾਲਾ ਜਿਹੜਾ ਥਣ ਲੱਗਿਆ ਹੋਇਆ, ਚਾਰੋਂ ਥਣ ਇੱਕੋ ਜਿਹੇ ਤੇ ਗੈਪ ਫੁੱਲ ਆ, ਗੈਪ ਚਾਰ ਸਵੇਰੇ ਇੱਕੋ ਜਿਹਾ ਬਈ। ਦੇਖੋ ਲੇਵਾ ਲੂਵਾ ਕਰਮ ਵਾਲੀ ਨੇ ਬਹੁਤ ਸੋਹਣਾ ਬਣਾਇਆ ਦੇਖੋ, ਤੇ ਪੂਰਾ ਖੁੱਲ੍ਹਾ ਡੁੱਲਾ ਚੌੜਾ ਚੌੜਾ ਹਵਾਨਾ, ਬੋਡੀ ਬਣਤਰ ਦੀ ਵੀ ਬਹੁਤ ਬਾਕਮਾਲ। ਮੱਝ ਆ, ਬਾਈ ਨਾਲ ਕਰਵਾਉਂਦੇ ਆ ਗੱਲਬਾਤ, ਕਿੰਨੇ ਕੁ ਟਾਈਮ ਦੀ ਸੂਈ ਆ, ਕਿੰਨਾ ਕੁ ਦੁੱਧ ਆ ਤੇ ਕੀ ਬਾਈ ਰੇਟ ਕਰਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਂ ਦੱਸ ਆਪਣਾ।
ਨਾਂ ਲਖਵਿੰਦਰ ਆ ਬਈ, ਪਿੰਡ ਧੌਲਾ।
ਠੀਕ ਆ। ਲਖਵਿੰਦਰ ਬਾਈ, ਮੱਝ ਦਿਖਾਈ ਜਿਹੜੀ ਆਪਾਂ, ਸੂਆ ਕਿਹੜਾ ਸੂਈ ਆ ਇਸ ਵਾਰ?
ਤੀਜਾ ਸੂਆ ਬਾਈ।
ਤੀਜਾ ਸੂਆ ਇਸ ਵਾਰ ਸੂਈ ਆ। ਕਿੰਨੇ ਦਿਨਾਂ ਦੀ ਬਾਈ?
ਛੇਵਾਂ ਦਿਨ ਆ ਬਾਈ।
ਛੇਵਾਂ ਦਿਨ ਸੂਈ ਨੂੰ ਹੋ ਗਿਆ। ਤੇ ਬੱਚਾ ਕੀ ਦੇਤਾ ਬਾਈ?
ਕੱਟਾ ਬਾਈ।
ਬੱਚਾ ਮਗਰ ਕੱਟਾ ਜੀ, ਦੇਖ ਸਕਦੇ ਹੋ ਤੁਸੀਂ। 6 ਦਿਨ ਹੋ ਗਏ ਅੱਜ ਸੂਈ ਨੂੰ, ਤੇ 6 ਦਿਨਾਂ ਦੀ ਸੂਈ ਥੱਲੇ ਬਾਈ ਲਖਵਿੰਦਰ ਦੁੱਧ ਕਿੰਨਾ ਕੁ ਦਿਆ?
11 ਕਿਲੋ ਦੁੱਧ ਆ ਬਾਈ।
11 ਕਿਲੋ ਪੂਰਾ ਤਸੱਲੀ ਵਾਲਾ ਜਮਾ, ਦੋ ਡੰਗ ਚਾਰ ਡੰਗ ਵਾਲਾ ਤਸੱਲੀ ਕਰ ਸਕਦਾ।
ਹਾਂ, ਤਸੱਲੀ ਆ। ਹਾਂ, ਚੋਲੇ ਕੋਈ ਆਪਾਂ ਨੂੰ, ਹਾਂ, ਕੋਈ
ਚਬਾਈ ਚਬੂਈ ਦੀ ਚੰਗੀ ਆ ਲਖਵਿੰਦਰ, ਪੋਲੀ ਆ ਬਾਈ?
ਪੋਲੀ ਆ ਭਰਾ ਮੇਰੇ।
ਠੀਕ ਆ। ਤੇ ਵੇਚਣ ਵਾਲਾ ਭਾਅ ਬਾਈ?
ਮੁੱਲ ਦਾ ਇੱਕ ਤੀਹ, ਇੱਕ ਵੀਹ ਦੀ ਦੇਵਾਂਗੇ ਬਾਈ।
1,20,000 ਦੀ, ਮਾਨਤਾਨ ਹੋ ਜੂ ਵਿੱਚ ਮੌਕੇ ਤੇ।
ਬਾ ਕਰਦਾ ਹਾਂ ਮੰਨਦਾ ਜਿਹੜਾ
ਠੀਕ ਹੈ। ਫੋਨ ਨੰਬਰ ਬਾਈ ਆਪਣਾ?
75 88 83 132।
750।
88 83 132।
ਠੀਕ ਆ ਬਾਈ। 8332 ਇਹ ਬਾਈ ਦਾ ਫੋਨ ਨੰਬਰ ਹੈ ਜੀ। ਤੇ ਬਾਕੀ ਕੋਲ ਆ ਕੇ ਤਸੱਲੀ ਕਰਕੇ ਫੇਰ ਵੀ ਖਰੀਦ ਸਕਦੇ ਹੋ। ਬਾਈ ਕਹਿੰਦਾ ਵੀ ਪੂਰਾ ਤਸੱਲੀ ਵਾਲਾ ਕੰਮ ਆ।
ਹੋਰ ਬਥੇਰੀਆਂ ਨੇ ਮਈਆਂ ਘਰੇ ਖੜੀਆਂ ਨੇ,
ਠੀਕ ਆ। ਇਸ ਤੋਂ ਇਲਾਵਾ ਵੀ ਬਾਈ ਦਾ ਵਪਾਰ ਦਾ ਕੰਮ ਆ ਬਾਈ।
10-12 ਮਈਆਂ ਘਰੇ ਹਰ ਵਕਤ।
ਠੀਕ ਆ। ਇਸ ਤੋਂ ਇਲਾਵਾ ਵੀ ਬਾਈ ਕਹਿੰਦਾ 10-12 ਮੱਝਾਂ ਜਿਹੜੀਆਂ ਹਰ ਟਾਈਮ ਘਰੇ ਅਵੇਲੇਬਲ ਹੁੰਦੀਆਂ, ਤਾਂ ਬਣਾ ਲਿਓ ਸੰਪਰਕ ਬਾਈ ਨਾਲ।
ਜਿਹੋ ਜਿਹੀ ਮਰਜ਼ੀ ਲੈ ਲੈ, ਕੋਈ ਚੰਗੀ ਲੈ ਲੈ।
ਠੀਕ ਆ। ਹਰੇਕ ਮੁੱਲ ਦੀ ਹੁੰਦੀ ਆ ਬਾਈ ਕਹਿੰਦਾ ਵੀ।
ਪਰ ਸਾਰੇ ਲੱਖ ਤੋਂ ਤਾਂ ਨੇ ਸਾਰਾ ਕੰਮ, ਚੰਗੀਆਂ ਝੋਟੀਆਂ ਵੀ ਨੇ।
ਠੀਕ ਆ ਬਾਈ। ਠੀਕ ਆ ਬਾਈ ਜੀ।
ਲੈ ਵੀ ਇੱਕ ਤੁਹਾਨੂੰ ਬੈੜ ਦਿਖਾਉਣ ਲੱਗਿਆ, ਕ੍ਰਾਸ ਬਰੀਡ ਦੇ ਵਿੱਚ ਬੈੜ ਪੈਂਦੀ ਹੈ ਤੇ ਬੜੀ ਸਾਫ਼ ਸੁਥਰੀ ਬੈੜ ਆ ਬਾਈ। ਜਿੰਨੀ ਸਾਫ਼ ਸੁਥਰੀ ਆਪ ਆ ਤੇ ਉਨਾ ਹੀ ਸਾਫ਼ ਸੁਥਰਾ ਜਿਹੜਾ ਹਵਾਨਾ ਕਰਮ ਵਾਲੀ ਦਾ, ਬਹੁਤ ਜ਼ਿਆਦਾ ਸੋਹਣਾ ਹਵਾਨਾ। ਦੇਖੋ ਫਿਕਸ ਆਰਡਰ ਆ ਤੇ ਥਣ ਥੁਣ ਬੜਾ ਸੋਹਣਾ ਕੱਢਿਆ ਬੱਚੀ ਨੇ ਦੇਖੋ। ਤੇ ਪਿੱਛੇ ਤੋਂ ਵੀ ਦਿਖਾਉਂਦੇ ਹਵਾਨਾ ਤੁਹਾਨੂੰ, ਦੇਖੋ ਬਿਲਕੁਲ ਸਾਫ਼ ਆਰਡਰ ਤੇ ਥਣ ਥੁਣ ਕਰਮ ਵਾਲੀ ਨੇ ਬੜਾ ਸੋਹਣਾ ਕੱਢਿਆ। ਚੰਗੀ ਬਾਡੀ ਬਣਤਰ ਦੀ ਆ, ਦਰਮਿਆਨੇ ਕੱਦ ਵਜਨ ਚ ਆ ਬਾਈ। ਦੇਖੋ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਂ ਦੱਸ ਦਿਓ ਬਈ ਆਪਣਾ।
ਗੁਰਦੀਪ ਸਿੰਘ ਹੈ ਬਾਈ।
ਗੁਰਦੀਪ ਸਿੰਘ, ਪਿੰਡ ਕਿਹੜਾ ਬਾਈ?
ਰਿਆਊ ਹੈ ਬਾਈ।
ਰਿਆਊ, ਜ਼ਿਲ੍ਹਾ ਕਿਹੜਾ ਪਿਆ ਨਾ?
ਸੰਗਰੂਰ ਹੈ ਜੀ।
ਸੰਗਰੂਰ। ਇਹ ਜਿਹੜੀ ਆਪਾਂ ਬੈਡ ਦਿਖਾਈਏ ਘਰ ਦੀ ਹੈ ਬਈ ਆਪਣੀ ਕਿ ਵਪਾਰ ਦਾ ਕੰਮ ਆ?
ਨਾ ਬਾਈ, ਵਪਾਰ ਦਾ ਕੰਮ ਹੈ।
ਵਪਾਰ ਦਾ ਕੰਮ ਆ।
ਹਾਂ, ਸੂਆ ਪਲੂਣ ਸੂਈ ਹੈ ਜੀ।
ਤੇ ਸੂਆ ਕਿਹੜਾ ਸੂਈ ਹੈ ਬਈ ਇਸ ਵਾਰ ਜੀ? ਪਲੂਣ ਸੂਆ, ਪਹਿਲਾ ਸੂਆ ਇਸ ਵਾਰ ਸੂਈ ਹੈ। ਤੇ ਕਿੰਨੇ ਦਿਨਾਂ ਦੀ ਬਾਈ?
ਇਹਨੂੰ 4 ਦਿਨ ਹੋ ਗਏ ਸੂਈ ਨੂੰ ਜੀ।
4 ਕੁ ਦਿਨ ਹੋ ਗਏ ਸੂਈ ਨੂੰ। ਤੇ ਬੱਚਾ ਕੀ ਦੇਤਾ ਬਾਈ?
ਵੱਛੀ ਹੈ ਜੀ।
ਬੱਚਾ ਮਗਰ ਬੱਚੀ ਆ ਜੀ। 4 ਦਿਨ ਹੋ ਗਏ ਸੂਈ ਨੂੰ। 4 ਦਿਨਾਂ ਦੀ ਸੂਈ ਥੱਲੇ ਬਾਈ ਦੁੱਧ ਬਾਅਦ ਦੀ ਗੱਲ ਕਰ ਲਈਏ ਕਿੰਨਾ ਕੁ ਤਿਆਰ ਆ ਹੁਣ?
15 ਲੀਟਰ ਤਿਆਰ ਹੈ ਜੀ।
15 ਲੀਟਰ।
ਹਾਂਜੀ ਹਾਂ ਜੀ, ਹਾਂ, ਮਿਣ ਕੇ ਦੇ ਦਾਂ।
ਪੂਰਾ ਤਸੱਲੀ ਵਾਲਾ ਬਾਈ? ਚਵਾਈ ਚਬੂਈ ਦੀ ਚੰਗੀ ਆ ਪੂਰੀ?
ਐਨ ਓਕੇ ਬਾਈ, ਜਮਾਂ ਭੂਰ ਜਮਾਂ ਠੰਡੀ ਸੀਲਾ ਦੇਖੋ,
ਪੋਲੀ ਆ ਤੇ ਊਂ ਠੰਡੀ ਸੀਲ ਆ ਬਾਈ? ਬੰਦਾ ਬੁੜੀ ਜਿਹੜਾ ਮਰਜ਼ੀ ਚੋਲੇ।
ਜਿਹੜਾ ਮਰਜ਼ੀ ਚੋਵੇ ਜੀ।
ਲੈ ਵੀ ਦੇਖ ਸਕਦੇ ਹੋ ਤੁਸੀਂ, ਬਿਲਕੁਲ ਠੰਡੀ ਸੀਲ। ਤੇ ਥਾਣਾ ਹਵਾਨੇ ਦੀ ਬਣਤਰ ਕਰ ਲਈ ਤਾਂ ਬਾ ਕਮਾਲ ਆ ਯਾਰ। ਥਣ ਥੁਣ ਬੜਾ ਸੋਹਣਾ ਕੱਢਿਆ ਬੱਚੀ ਨੇ, ਬਿਲਕੁਲ ਠੰਡੀ ਸੀਲ ਬੱਚੀ ਆ। ਤੇ ਜਾਇਜ਼ ਜਿਹਾ ਭਾਅ ਬਈ ਵੇਚਣ ਵਾਲਾ, ਮੰਗੀ ਚਾਹੇ ਜਿੰਨੇ ਮਰਜ਼ੀ ਜਾ।
65,000 ਦੀ ਦੇ ਦਾਂਗੇ।
65,000 ਦੀ ਬੱਚੀ, ਮਾਨਤਾਨ ਹੋਰ ਵੀ ਹੋ ਜੂ ਵਿੱਚੋਂ।
ਹਾਂ ਜੀ, ਕੋਈ ਨਹੀਂ ਕਰ ਦਾਂਗੇ ਬਾਕੀ।
ਠੀਕ ਆ। ਫੋਨ ਨੰਬਰ ਆਪਣਾ?
98150 19637।
98150 19637, ਇਹ ਬਾਈ ਦਾ ਫੋਨ ਨੰਬਰ ਹੈ ਜੀ।
ਹਾਂਜੀ।
ਬੱਚੀ ਬੜੀ ਬਾਕਮਾਲ ਆ ਤੇ ਮਗਰ ਵੀ ਬੱਚੀ ਆ ਬਈ, ਇੱਕ ਦੇ ਮੁੱਲ 'ਚ ਦੋ ਨਗ ਬਣਦੇ ਆ ਤੇ ਬੜੀ ਬਾਕਮਾਲ ਬੱਚੀ ਯਾਰ। ਥਣ ਥਣ ਬੜਾ ਸੋਹਣਾ ਕੱਢਿਆ, ਬਿਲਕੁਲ ਸਾਫ਼ ਥਣ ਹਵਾਨਾ, ਫਿਕਸ ਆਰਡਰ ਦੇ ਵਿੱਚ ਦੁੱਧ ਪਾ ਦੂਗੀ ਬਈ 15 ਲੀਟਰ। ਬਣਾ ਲਿਓ ਸੰਪਰਕ ਬਾਈ ਨਾਲ ਜੀ। ਲੈ ਵੀ ਇੱਕ ਮੱਝ ਤੁਹਾਨੂੰ ਹੋਰ ਦਿਖਾਉਣਾ, ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਿਓ, ਤੋਰ ਤੂਰ ਕੇ ਵੀ ਦਿਖਾਵਾਂਗੇ। ਤੇ ਮੱਝ ਚੰਗੀ ਹੈ ਬਾਈ ਜੀ, ਦੇਖੋ ਬਿਲਕੁਲ ਸਾਫ਼ ਥਣ ਹਵਾਨੇ ਦੀ, ਘਰ ਦੀ ਮੱਝ ਆ, ਕੋਈ ਬਾਈ ਕਹਿੰਦਾ ਵਪਾਰ ਦਾ ਕੰਮ ਨਹੀਂ। ਥਣ ਥਣ ਦੇਖੋ ਯਾਰ, ਮੁੱਠੀ ਚ ਬਾਈ ਵਾਲਾ ਬੜਾ ਸੋਹਣਾ ਥਣ ਲੱਗਿਆ, ਚਾਰੋਂ ਥਣ ਇੱਕੋ ਜਿਹਾ ਤੇ ਫੁੱਲ ਗੈਪ ਵਾਲਾ ਥਣ। ਲੈ ਤੋਰਾਂਗੇ ਬਈ, ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ ਬਾਈ। ਸੋਹਣੀ ਫੇਸ ਕੁਆਲਿਟੀ ਆ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਤੇ ਘਰ ਦੀ ਰੱਖੀ ਹੋਈ ਹੈ, ਵੱਡੀ ਗੱਲ। ਲੈ ਵੀ ਇੱਕ ਵਾਰੀ ਤੋਰਾ ਤੂਰਾ ਚੈੱਕ ਕਰ ਲਿਓ, ਕੱਦ ਕਾਠ ਦੀ ਜੱਜ ਕਰ ਲਿਓ ਇੱਥੋਂ ਤੁਸੀਂ। ਥਣ ਹਵਾਨੇ ਦੀ ਬਿਲਕੁਲ ਸਾਫ਼ ਆ, ਕੱਦ ਕਾਠ ਦੀ ਬਿਲਕੁਲ ਓਕੇ ਤੇ ਚੰਗੀ ਕੱਦ ਵਜਨ ਵਾਲੀ ਹੈ। ਮੋੜ ਲਿਓ ਜੀ, ਦੇਖੋ ਬਿਲਕੁਲ ਸਾਫ਼ ਸੁਥਰੀ ਮੱਝ ਆ ਬਾਈ, ਸੋਹਣਾ ਥਣ ਹਵਾਨਾ। ਬਾਕੀ ਡਿਟੇਲ ਸਾਰੀ ਆਪਾਂ ਇਹਦੀ ਬਾਈ ਤੋਂ ਪੁੱਛ ਲਾਂਗੇ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ, ਨਾਂ ਦੱਸ ਦਿਓ ਆਪਣਾ।
ਪ੍ਰੀਤਮ ਸਿੰਘ ਜੀ।
ਪ੍ਰੀਤਮ ਸਿੰਘ, ਪਿੰਡ ਕਿਹੜਾ ਬਾਈ?
ਮਾਛੀਕੇ ਜੀ।
ਮਾਸੀ ਕੇ। ਜ਼ਿਲ੍ਹਾ ਕਿਹੜਾ ਪੈਂਦਾ ਬਾਈ?
ਮੋਗਾ ਜੀ।
ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਆ ਬਾਈ, ਘਰ ਦੀ ਮੱਝ ਆਪਣੀ?
ਹਾਂਜੀ।
ਸੂਆ ਕਿਹੜਾ ਸੂਈ ਇਸ ਵਾਰ?
ਦੂਜਾ ਜੀ।
ਦੂਜਾ ਸੂਆ ਇਸ ਵਾਰ ਸੂਈ ਹੈ। ਤੇ ਬੱਚਾ ਕੀ ਦਿੱਤਾ ਬਾਈ?
ਕੱਟਾ ਜੀ।
ਠੀਕ ਆ। ਕਿੰਨੇ ਟਾਈਮ ਦੀ ਸੂਈ ਹੈ ਬਾਈ?
ਇਹਨੂੰ ਹੋ ਗਿਆ ਜੀ ਮਹੀਨਾ।
ਇੱਕ ਮਹੀਨਾ ਸੂਈ ਨੂੰ।
ਹਾਂਜੀ।
ਦੁੱਧ ਕਿੰਨਾ ਕਾ ਬਾਈ?
ਹੈਗਾ ਜੀ 14 ਕੁ ਲੀਟਰ।
14 ਲੀਟਰ। ਪੂਰਾ ਤਸੱਲੀ ਵਾਲਾ ਬਾਈ 14 ਲੀਟਰ, ਦੋ ਡੰਗ ਚਾਰ ਡੰਗ ਵਾਲਾ ਤਸੱਲੀ ਕਰ ਸਕਦਾ।
ਹਾਂਜੀ। ਚੋ ਕੇ ਲਿਜਾ ਸਕਦੇ ਜੀ।
ਠੀਕ ਆ। ਤੇ ਫੋਨ ਨੰਬਰ ਬਾਈ ਆਪਣਾ?
6239213936 ਜੀ।
ਤੇ ਭਾਅ ਕੀ ਰੱਖਦਾ ਬਾਈ ਜਾਇਜ਼ ਆ ਵੇਚਣ ਵਾਲਾ?
ਵੀ ਭਾਅ ਦਾ ਮੁੱਲ ਤਾਂ ਹੈਗਾ 1.35, ਸਵਾ ਦੀ ਦੇਣੀ ਹੈ ਜੀ।
ਠੀਕ ਆ ਬਾਈ, 1.25 ਲੱਖ ਦੀ। ਹੋਰ ਵੀ ਹੋ ਜੂ ਮਾਨਤਾਨ ਮੌਕੇ ਤੇ?
ਹਾਂਜੀ।
ਠੀਕ ਆ। ਲੈ ਵੀ ਸਵਾ ਦੀ ਬਾਈ ਕਹਿੰਦਾ ਦੇਣੀ ਆ ਮੱਝ, ਮੌਕੇ ਤੇ ਮਾਨਤਾਨ ਹੋਰ ਵੀ ਹੋ ਜੂ। ਤੇ ਮਾਸੀ ਕੇ ਪਿੰਡ ਤੋਂ ਬਾਈ ਇਹ ਜਿਹੜੀ ਮੱਝ ਲੈ ਕੇ ਆਏ ਆ। ਸੋ ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਅੱਗੇ ਚੱਲ ਕੇ ਹੋਰ ਜਿਹੜੇ ਵਿਕਰੀ ਵਾਲੇ ਨਾਲ ਆਪਾਂ ਕਵਰ ਕਰਕੇ ਤੁਹਾਡੇ ਨਾਲ ਸਾਂਝੇ ਕਰਾਂਗੇ। ਵੀਡੀਓ ਨੂੰ ਲਾਈਕ ਜ਼ਰੂਰ ਕਰਦਿਆ ਕਰੋ, ਜਿੰਨੇ ਵੀ ਭਰਾ ਦੇਖਦੇ ਹੋ ਲਾਈਕ ਬਹੁਤ ਘੱਟ ਕਰਦੇ ਹੋ, ਲਾਈਕ ਕਰਦਿਆ ਕਰੋ, ਸ਼ੇਅਰ ਕਰਦਿਆ ਕਰੋ ਤੇ ਨਵੇਂ ਭਰਾ ਜੁੜਦੇ ਹੋ ਜਿਹੜੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਆ ਕਰੋ। ਪਸ਼ੂ ਮੰਡੀ ਧਨੌਲਾ ਆਪਾਂ ਕਵਰ ਕਰਨ ਲੱਗੇ ਹਾਂ ਤੇ ਮੰਡੀ ਦਾ ਮਾਹੌਲ ਤੁਹਾਨੂੰ ਜਿਹੜਾ ਦਿਖਾ ਦਿੰਦੇ ਹਾਂ। ਗਿਣਤੀ ਦੇ ਪਸ਼ੂ ਤਕਰੀਬਨ ਅੱਜ ਵਾਲੀ ਮੰਡੀ ਦੇ ਵਿੱਚ ਪਹੁੰਚੇ ਆ। ਦੇਖੋ ਲਗਭਗ ਮੰਡੀ ਖਾਲੀ ਵਾਂਗੂ ਹੀ ਪਈ ਆ, ਗਿਣਤੀ ਦੇ ਪਸ਼ੂ ਹੀ ਪਹੁੰਚੇ ਆ ਬਾਈ।
ਸੂਈ ਨਾ 5-6 ਦਿਨਾਂ ਦੀ।
ਇੱਕ ਹੋਰ ਦਿਖਾਉਂਦੇ ਮੱਝ ਯਾਰ, ਦੇਖੋ ਬੜੀ ਬਾਕਮਾਲ ਮੱਝ ਆ ਬਾਈ। ਹਵਾਨਾ ਹੂਨਾ ਦੇਖੋ ਕਰਮ ਵਾਲੀ ਦਾ,
ਝੋਟੀ ਖਰੀ ਬਹੁਤ ਹੈਗੀ ਜਮਾ ਇਹ ਭਾਲਾ ਥਾਣਾ ਤੂੰ ਬਹੁਤ ਤੀਜੇ ਹਿੱਸੇ ਦੇ ਥਾਂ ਰਹਿ ਜਾਣਾ ਪਤਲਾ ਖਾਣਾ ਤੂੰ ਭਾਲ ਜਾ ਹੁਣ ਤਾਜੀ ਕਰੀ ਜਾਂਦੀ ਆ ਨਾ ਸੂਏ ਨੂੰ ਥੋੜੀ
ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ, ਸੋਹਣੀ ਫੇਸ ਕੁਆਲਿਟੀ ਆ ਤੇ ਲੇਵੇ ਦੀ ਬਣਤਰ ਦੇਖੋ ਯਾਰ, ਬੜਾ ਚੜਾਈ ਚੜੂਈ ਚ ਲੇਵਾ, ਥਣ ਥੁਣ ਵੀ ਬਹੁਤ ਸੋਹਣਾ ਲੱਗਾ, ਬਿਲਕੁਲ ਕੁੰਡਾ ਸਿੰਗ, ਛੋਟਾ ਸਿੰਗ, ਤਾਜੀ ਸੂਈ ਆ।
ਇਹਦਾ ਭੈਣ ਇੱਧਰ ਬਹਿ ਗਈ, ਉੱਧਰ ਲੱਗਣ ਲੱਗ ਗਈ, ਉਹ ਵੱਟ ਜੀ ਥੱਲੇ ਲੱਗਦੀ ਮਾੜੀ ਜੀ।
ਦੇਖੋ
ਉਹ ਆਪਣਾ ਬਾਹਰ ਦੇ ਘਰੇ ਮੱਝਾਂ ਹੁੰਦੀਆਂ ਨੇ, ਮੈਂ ਡਰ ਕੇ ਮੈਂ ਇੱਧਰ ਉੱਧਰ ਲੈ ਆਪਣਾ
ਦੇਖੋ ਦੇਖੋ ਯਾਰ, ਬਾ ਕਮਾਲ ਹਵਾਨਾ ਤੁਹਾਨੂੰ ਨੇੜੇ ਤੋਂ ਵੀ ਦਿਖਾਉਂਦੇ ਆ। ਬਹੁਤ ਜ਼ਿਆਦਾ ਚੰਗੀ ਝੋਟੀ ਆ ਤੇ ਬਾ ਕਮਾਲ ਆਰਡਰ ਲਾਇਆ ਹੋਇਆ ਕਰਮ ਵਾਲੀ ਨੂੰ, ਬਿਲਕੁਲ ਸਾਫ਼ ਥਣ ਹਵਾਨਾ, ਚੜਾਈ ਚੜੂਈ ਦੇਖੋ ਯਾਰ ਲੇਵੇ ਦੀ, ਚਾਰੋਂ ਥਣ ਇੱਕੋ ਜੇ, ਸੋਹਣਾ ਬਈ ਮੁੱਠੀ ਚ ਬਾਈ ਵਾਲਾ ਥਾਣਾ ਦੇਖੋ। ਤੇ ਕੁੰਡਾ ਸਿੰਗ, ਛੋਟਾ ਸਿੰਗ, ਕੁੰਡਾ ਸਿੰਗ, ਚੰਗੀ ਬੋਡੀ ਬਣਤਰ ਦੀ ਹੈ ਤੇ ਪਿੱਠ ਪੁੜੇ ਦੀ ਬਣਤਰ ਦੇਖੋ ਯਾਰ, ਬਾ ਕਮਾਲ ਬਣਤਰ ਆ ਝੋਟੀ ਦੀ।
ਨੰਬਰ ਪਾ ਦਾਂਗੇ।
ਹਵਾਨਾ ਜਿਹੜਾ ਤੁਹਾਨੂੰ ਸਾਈਡ ਤੋਂ ਵੀ ਦਿਖਾਉਂਦੇ ਆ। ਦੇਖੋ ਨਾੜਾਂ ਨੂੜਾਂ ਪੂਰੀਆਂ ਉੱਭਰੀਆਂ ਹੋਈਆਂ ਬਈ, ਦੇਖੋ ਬਿਲਕੁਲ ਸਾਫ਼ ਆਰਡਰ ਆ। ਤੇ ਅੱਗੋਂ ਫੇਸ ਕੁਆਲਿਟੀ ਚੈੱਕ ਕਰ ਲਿਓ, ਸੋਹਣੀ ਫੇਸ ਕੁਆਲਿਟੀ, ਕੁੰਡਾ ਸਿੰਗ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਕਿਹੜਾ ਸੂਆ ਸੂਈ ਹੈ ਝੋਟੀ ਆਪਣੀ?
ਇਹ ਦੂਜੇ ਸੂਏ ਜੀ।
ਦੂਜਾ ਸੂਆ ਇਸ ਵਾਰ ਸੂਈ ਆ।
ਹਾਂ ਜੀ, ਹਾਂ ਜੀ, ਸੂਈ ਨੂੰ ਅੱਜ ਹਫ਼ਤਾ ਹੋਇਆ ਜੀ।
ਠੀਕ ਆ, ਹਫਤਾ ਸੂਈ ਨੂੰ ਹੋ ਗਿਆ ਤੇ ਬੱਚਾ ਵੀ ਮਗਰ ਲੈ ਕੱਟੀ ਆ ਬਈ, ਇੱਕ ਦੇ ਮੁੱਲ 'ਚ ਦੋ ਆਉਣੀਆਂ ਨੇ।
ਮਗਰ ਕੱਟੀ ਹੈ ਜੀ। ਹਾਂ ਜੀ, ਹਾਂ ਜੀ,
ਬੱਚਾ ਮਗਰ ਕੱਟੀ ਆ, ਇੱਕ ਹਫਤੇ ਦੀ ਸੂਈ ਆ।
ਹਾਂ ਜੀ।
ਤੇ ਬਾਈ ਪਿੰਡ ਕਿਹੜਾ ਆਪਣਾ?
ਪਿੰਡ ਫਰਵਾਹੀ ਹੈ ਵੀਰੇ, ਬਰਨਾਲਾ ਜੀ।
ਪਿੰਡ ਫਰਮਾਹੀ, ਜ਼ਿਲ੍ਹਾ ਕਿਹੜਾ ਪੈਂਦਾ ਬਾਈ? ਬਰਨਾਲਾ।
ਹਾਂ ਜੀ।
ਤੇ ਬਾਈ ਜੀ ਦੂਜਾ 7 ਦਿਨਾਂ ਦੀ ਸੂਈ, ਥੱਲੇ ਹੁਣ ਦੁੱਧ ਕਿੰਨਾ ਕੁ ਤਿਆਰ ਆ ਬਾਈ?
ਹੁਣ ਵੀਰੇ 12 ਕਿਲੋ ਤੋਂ ਤਿਆਰ ਹੋ ਜਮਾ, ਜੇ 4 ਦਿਨ ਚੋ ਕੇ ਘਰੋਂ ਲੈ ਜਾਓ।
ਠੀਕ ਆ, 12 ਲੀਟਰ ਦੁੱਧ ਦੀ ਆਪਾਂ ਤਸੱਲੀ ਕਰਾ ਦਾਂਗੇ, ਦੋ ਡੰਗ ਚਾਰ ਡੰਗ ਅਗਲਾ ਡੱਬੇ ਮਾਰ ਸਕਦਾ।
ਹਾਂ ਜੀ, ਜਮਾ ਜੀ। ਹਾਂ ਜੀ, ਹਾਂ ਜੀ।
ਠੀਕ ਆ, ਤੇ ਜਾਇਜ਼ ਆ ਭਾਅ ਬਾਈ ਵੇਚਣ ਵਾਲਾ?
ਜੇ ਆਪਾਂ ਮੁੱਲ ਤਾਂ 1.30 ਕਰਦੇ, 1.20 ਦੇ ਦਾਂਗੇ।
ਠੀਕ, 1,20,000 ਦੀ, ਵਿੱਚੋਂ ਮਾਨਤਾਨ ਹੋਰ ਵੀ ਹੋ ਜੂ।
ਹਾਂ ਜੀ, ਹਾਂ ਕਰ ਦਾਂਗੇ ਜੀ।
ਫੋਨ ਨੰਬਰ ਬਾਈ ਆਪਣਾ?
98722 99280।
ਠੀਕ ਆ ਬਾਈ, 99 2 ਸੀ ਇਹ ਬਾਈ ਦਾ ਫੋਨ ਨੰਬਰ ਹੈ ਜੀ। ਚੰਗੀ ਝੋਟੀ ਆ, ਦੁੱਧ ਵਾਲੀ ਝੋਟੀ ਆ। ਹਵਾਨਾ ਇੱਕ ਵਾਰੀ ਫੇਰ ਦਿਖਾਣਾ ਤੁਹਾਨੂੰ ਨੇੜੇ ਤੋਂ, ਦੇਖੋ, ਬਣਾ ਲਿਓ ਸੰਪਰਕ। ਨਗੀਨਾ ਮੱਝ ਆ ਬਾਈ, ਦੇਖੋ ਲੇਵਾ ਲੂਆ ਬੜਾ ਬਾਕਮਾਲ ਆ ਯਾਰ, ਦੇਖੋ।
ਅੱਛਾ।
ਲੈ ਵੀ ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਲੈ ਤੋਰ ਬਾਈ, ਤੁਰਦੀ ਨੂੰ ਜੱਜ ਕਰ ਲਿਓ, ਤੋਰਾ ਤੂਰਾ ਚੈੱਕ ਕਰ ਲਿਓ। ਦੇਖੋ ਸੋਹਣੀ ਬਾਡੀ ਬਣਤਰ ਦੀ ਬਹੁਤ ਚੰਗੀ ਆ ਬਾਈ। ਥਣ ਹਵਾਨੇ ਦੀ ਬਣਤਰ ਜਿਹੜੀ ਬਾਕਮਾਲ ਆ, ਬਿਲਕੁਲ ਸਾਫ ਆਰਡਰ, ਬਿਲਕੁਲ ਸਾਫ ਥਣ ਹਵਾਨੇ ਦੀ ਆ ਬਾਈ। ਦੇਖੋ ਬਾਕੀ ਗੱਲਬਾਤ ਸਾਰੀ ਆਪਾਂ ਬਾਈ ਨਾਲ ਕਰਾਂਗੇ, ਕਿੰਨੇ ਕੁ ਟਾਈਮ ਦੀ ਸੂਈ ਆ, ਕਿੰਨਾ ਕੁ ਦੁੱਧ ਆ ਤੇ ਕੀ ਭਾਅ ਭੂ ਕਰਦੇ ਆ। ਹਾਂਜੀ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਂ ਦੱਸ ਦੇ ਆਪਣਾ।
ਤਰਸੇਮ ਸਿੰਘ ਬਾਈ।
ਤਰਸੇਮ ਸਿੰਘ, ਪਿੰਡ ਕਿਹੜਾ ਬਾਈ?
ਮਾਨਸਾ ਬਾਈ।
ਮਾਨਸਾ। ਠੀਕ ਆ, ਇਹ ਜਿਹੜੀ ਮੱਝ ਆਪਾਂ ਤੋਰ ਕੇ ਦਿਖਾਈ ਆ ਬਈ, ਘਰ ਦੀ ਹੈ ਵਪਾਰ ਦਾ ਕੰਮ ਆਪਣਾ?
ਘਰ ਦੀ ਆ ਬਾਈ ਆਪਣੀ।
ਘਰ ਦੀ ਆ। ਸੂਆ ਕਿਹੜਾ ਸੂਈ ਆ ਬਾਈ?
ਚੌਥੇ ਸੂਏ ਬਾਈ।
ਚੌਥਾ ਸੂਆ ਇਸ ਵਾਰ ਸੂਈ ਹੈ। ਤੇ ਕਿੰਨੇ ਕੁ ਦਿਨਾਂ ਦੀ ਬਾਈ?
ਇਹਨੂੰ ਹੋ ਗਏ ਹੋਣਗੇ 15 ਦਿਨ ਹੋ ਗਏ ਬਾਈ।
15 ਦਿਨ ਸੂਈ ਨੂੰ ਹੋ ਗਏ। ਤੇ ਬੱਚਾ ਕੀ ਦੇਤਾ ਬਾਈ?
ਕੱਟਾ ਬਾਈ।
ਬੱਚਾ ਮਗਰ ਕੱਟਾ ਹੀ, ਦੇਖ ਸਕਦੇ ਹੋ ਤੁਸੀਂ। 15 ਦਿਨਾਂ ਦੀ ਬਾਈ ਕਹਿੰਦਾ ਸੂਈ ਆ। ਤੇ
145, 145।
15 ਦਿਨਾਂ ਦੀ ਸੂਈ ਥੱਲੇ ਬਈ ਤੇ ਦੁੱਧ ਕਿੰਨਾ ਕੁ ਤਿਆਰ ਹੁਣ?
ਹੁਣ ਬਾਈ ਉਹ ਤਾਂ 15, ਆਪਾਂ 14 ਕਰਕੇ ਦੇਵਾਂਗੇ।
14 ਲੀਟਰ। ਪੂਰਾ ਤਸੱਲੀ ਵਾਲਾ ਬਈ, ਦੋ ਡੰਗ ਤਿੰਨ ਡੰਗ ਡੱਬੇ ਮਰਵਾ।
ਜਮਾ ਪੰਜ ਵਾਲਾ ਹਫਤਾ ਜੋ ਜਾ
ਠੀਕ ਆ ਬਈ, ਚਵਾਈ ਚੂਈ ਦੀ ਚੰਗੀ ਆ, ਬੋਲੀ ਆ।
ਜਮਾ ਓਕੇ।
ਤੇ ਭਾਅ ਵੇਚਣ ਵਾਲਾ
145 ਦੇ ਦੇ।
1.45 ਦੀ, ਮਾਨਤਾਨ ਹੋਰ ਹੋ ਜੂ।
ਕਰਦਾ ਕੋਈ ਨਾ।
ਠੀਕ ਹੈ, ਤੇ ਫੋਨ ਨੰਬਰ?
946448 76824।
ਠੀਕ ਹੈ ਬਾਈ, ਠੀਕ ਹੈ, ਇਹ ਬਾਈ ਦਾ ਫੋਨ ਨੰਬਰ ਹੈ ਜੀ। ਰੇਟ ਦੇ ਵਿੱਚੋਂ ਬਾਈ ਕਹਿੰਦਾ ਵੀ ਮਾਨਤਾਨ ਜਿਹੜਾ ਹੋ ਜਾਊਗਾ। ਥਣ ਹਵਾਨੇ ਦੀ ਇੱਕ ਵਾਰੀ ਹੋਰ ਚੈੱਕ ਕਰਵਾਉਂਦੇ ਤੁਹਾਨੂੰ, ਦੇਖੋ। ਲੈ ਵੀ ਇੱਕ ਮੱਝ ਤੁਹਾਨੂੰ ਹੋਰ ਦਿਖਾਉਣਾ, ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਿਓ, ਤੋਰ ਕੇ ਵੀ ਦਿਖਾ ਦਾਂਗੇ, ਜਾਣਕਾਰੀ ਸਾਰੀ ਆਪਾਂ ਬਾਈ ਤੋਂ ਲਵਾਂਗੇ। ਦੇਖੋ ਇੱਕ ਵਾਰੀ ਖੜੀ ਨੂੰ ਚੈੱਕ ਕਰ ਲਓ, ਬੇਲ ਬੂਲ ਦੇਖੋ ਕਰਮ ਵਾਲੀ ਦੀ, ਫੁੱਲ ਵੱਡੀ ਮੱਝ ਆ ਬਾਈ, ਫੁੱਲ ਕੱਦ ਫੁੱਲ ਵਜਨ। ਤੇ ਥਣ ਹਵਾਨੇ ਵਾਲੇ ਪੱਖ ਤੋਂ ਗੱਲ ਕਰ ਲਈਏ, ਬਿਲਕੁਲ ਸਾਫ਼ ਆਰਡਰ ਆ ਤੇ ਫੁੱਲ ਗੈਪ ਵਾਲਾ ਥਣ ਲੱਗਿਆ ਹੋਇਆ ਬਾਈ। ਸੋਹਣੀ ਫੇਸ ਕੁਆਲਿਟੀ ਆ, ਸਿੰਗ ਕੁੰਡਾ ਬਾਈ। ਤੋਰੀ ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ।
ਲੈ ਵੀ ਇੱਕ ਤੁਹਾਨੂੰ ਬੈੜ ਦਿਖਾਉਣ ਲੱਗਿਆ ਕ੍ਰਾਸ ਬਰੀਡ ਦੇ ਵਿੱਚ, ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਿਓ। ਬੈੜ ਚੰਗੀ ਆ ਬਾਈਆਂ ਦੀ, ਗਰਮੀ ਦੇ ਵਿੱਚ ਰੱਖਣ ਲਈ ਜਿਹੜੀ ਚੰਗੀ ਆ ਬੈੜ, ਗਰਮੀ ਬਹੁਤ ਘੱਟ ਮੰਨਦੀਆਂ ਇਹ। ਥਣ ਹਵਾਨੇ ਦੀ ਬਿਲਕੁਲ ਸਾਫ਼, ਸੋਹਣਾ ਮੁੱਠੀ ਚਵਾਈ ਵਾਲਾ ਥਣ, ਚਾਰੋਂ ਥਣਾ ਜਿਹੜੇ ਇੱਕੋ ਜਿਹੇ ਬਾਈ। ਆਰਡਰ ਉਡਰ ਬੜਾ ਸੋਹਣਾ ਤਿਆਰ ਕਰਿਆ। ਬਾਕੀ ਬਾਈ ਹੋਰਾਂ ਤੋਂ ਪੁੱਛਾਂਗੇ ਕਿੰਨੇ ਕੁ ਟਾਈਮ ਦੀ ਸੂਈ ਆ, ਕਿੰਨਾ ਕੁ ਦੁੱਧ ਆ ਤੇ ਕੀ ਭਾਅ ਭੂ ਕਰਦੇ ਆ। ਬਾਈ ਕਿੰਨੇ ਟਾਈਮ ਦੀ ਸੂਈ ਆ ਬੈੜ ਜੀ?
ਤੀਜਾ ਦਿਨ ਹੈ ਬਾਈ ਸੂਈ ਨੂੰ।
ਤੀਜਾ ਦਿਨ ਸੂਈ ਨੂੰ। ਤੇ ਬੱਚਾ ਕੀ ਆ ਬਾਈ ਮਗਰ?
ਬੱਸਾ ਬਾਈ।
ਬੱਚਾ ਮਗਰ ਬੱਚਾ ਜੀ। 3 ਦਿਨ ਹੋ ਗਏ ਬਾਈ ਕਹਿੰਦਾ ਸੂਈ ਨੂੰ, ਤੇ 3 ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਦੀ ਗੱਲ ਕਰ ਲਈਏ ਬਾਈ, ਕਿੰਨਾ ਕੁ ਤਿਆਰ ਆ?
15 ਕਿਲੋ ਬੋਲਾ ਤਿਆਰ ਹੈ ਬਾਈ ਹੁਣ।
15 ਕਿਲੋ।
ਹਾਂ ਬਾਈ,
ਠੀਕ ਆ। ਤੇ ਕਿੰਨਾ ਕੁ ਪਾ ਦੂਗੀ ਬਾਈ ਦੁੱਧ?
ਦੁੱਧ ਪਾ ਦੂ ਬਾਈ 17-18 ਕਿਲੋ ਤਾਂ ਆਰਾਮ ਨਾਲ।
17-18 ਕਿਲੋ। ਠੀਕ ਆ। ਚਵਾਈ ਚੁਵੀ ਦੀ ਚੰਗੀ ਆ, ਨਰਮਾ, ਬੰਦਾ ਬੁੜੀ ਜਿਹੜਾ ਮਰਜ਼ੀ ਚੋਲੇ।
ਬਾਹਲੀ ਵਧੀਆ ਬਾਈ, ਕੁਛ ਨਹੀਂ ਕਹਿੰਦੀ, ਨਿਆਣਾ ਕੋਈ ਮਰਜੀ ਚੋਈ ਜਾਵੇ, ਚਾਹੇ ਨਿਆਣਾ ਪਾ ਚਾਹੇ ਨਾ ਪਾ, ਕੁਛ ਨਹੀਂ ਕਹਿੰਦੀ।
ਠੀਕ ਆ। ਤੇ ਵੇਚਣ ਵਾਲਾ ਭਾਅ ਬਈ ਜਾਇਜ਼ ਆ
ਮੁੱਲ ਤਾਂ ਬਾਈ 85,000 ਕਰਦੇ ਆ, 75 ਦੀ ਦੇ ਦਾਂਗੇ।
75,000 ਦੀ। ਹੋਰ ਵੀ ਹੋ ਜੂ ਮਾਨਤਾਨ ਮੌਕੇ ਤੇ।
ਕਰ ਦਾਂਗੇ ਬਾਈ ਮੌਕੇ ਤੇ ਜਦੋਂ ਕੋਈ ਆ।
ਠੀਕ। ਤੇ ਫੋਨ ਨੰਬਰ ਬਾਈ ਆਪਣਾ?
97818 38232।
ਠੀਕ ਆ ਬਾਈ। ਠੀਕ ਆ। ਇਹ ਤੋਂ ਇਲਾਵਾ ਹੋਰ ਵੀ ਹੁੰਦੇ ਬਾਈ ਬਸ ਆਪਣੇ ਕੋਲੇ?
ਹੋਰ ਵੀ ਹੁੰਦੇ ਨੇ ਬਾਈ।
ਠੀਕ ਆ, ਵਪਾਰ ਦਾ ਕੰਮ ਆ ਬਾਈ ਆਪਣਾ। ਠੀਕ ਆ। ਲੈ ਵੀ ਬਣਾ ਲਿਓ ਸੰਪਰਕ ਬਾਈ ਨਾਲ। ਇਹ ਤੋਂ ਇਲਾਵਾ ਵੀ ਬਾਈ ਕਹਿੰਦਾ ਹੋਰ ਵੀ ਜਿਹੜੇ ਨਗ ਬਾਈ ਵਿਕਰੀ ਵਾਲੇ ਹੁੰਦੇ ਆ ਬਾਈ ਕੋਲ। ਗਾਈ ਬਾਈ ਦੀ ਚੰਗੀ ਆ ਬਾਈ, ਦੇਖੋ ਬਿਲਕੁਲ ਸਾਫ ਥਣ ਹਵਾਨੇ ਦੀ। ਹਵਾਨਾ ਇੱਕ ਵਾਰੀ ਤੁਹਾਨੂੰ ਪਿੱਛੇ ਤੋਂ ਵੀ ਦਿਖਾਉਂਦੇ ਆ, ਚੜਾਈ ਚੜੂਈ ਬਹੁਤ ਆ ਯਾਰ ਲੇਵੇ ਦੀ।
ਦੇਖੀ।
ਆਹ ਦੇਖੀ, ਇਹ ਸਕਰੀਨ ਜਿਵੇਂ ਕਾਲੀ ਆ। ਲੈ ਵੀ ਇੱਕ ਮੱਝ ਤੁਹਾਨੂੰ ਹੋਰ ਦਿਖਾਉਣਾ, ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਿਓ, ਤੋਰ ਤੂਰ ਕੇ ਵੀ ਦਿਖਾ ਦਾਂਗੇ। ਖੜੀ ਨੂੰ ਜੱਜ ਕਰੋ ਇੱਕ ਵਾਰੀ, ਦੇਖੋ ਬਾਡੀ ਬਣਤਰ ਦੀ ਮੱਝ ਚੰਗੀ ਆ। ਬੇਲ ਬੂਲ ਦੇਖ ਲਓ, ਸਿੰਗਾਂ ਦੀ ਬਿਲਕੁਲ ਕੁੰਡੀ, ਸੋਹਣੀ ਫੇਸ ਕੁਆਲਿਟੀ, ਚੰਗੇ ਕੱਦ ਵਜਨ ਵਾਲੀ ਮੱਝ ਆ ਬਾਈ। ਤੋਰ ਕੇ ਵੀ ਦਿਖਾ ਦਾਂਗੇ ਤੁਹਾਨੂੰ, ਤੁਰਦੀ ਤੇ ਨਿਗਾਹ ਮਾਰ ਲਿਓ ਇੱਕ ਵਾਰੀ। ਤੋਰੀ ਬਾਈ, ਤੋਰੀ ਲੈ, ਇੱਕ ਵਾਰੀ ਤੁਰਦੀ ਨੂੰ ਜੱਜ ਕਰ ਲਿਓ। ਥਣ ਹਵਾਨਾ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਾਂਗੇ ਬਾਈ। ਦੇਖੋ ਪੂਰਾ ਗੈਪ ਵਾਲਾ ਜਿਹੜਾ ਥਣ ਲੱਗਿਆ ਹੋਇਆ, ਤੇ ਦੇਖੋ ਹਵਾਨਾ ਇੱਥੋਂ ਵੀ ਜੱਜ ਕਰ ਸਕਦੇ ਹੋ ਤੁਸੀਂ। ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ ਬਾਈ। ਬੱਚੇ ਦਾ ਕਰਦੀ ਆ ਥੋੜ੍ਹਾ, ਇੱਕ ਵਾਰੀ ਦੇਖੋ ਤੁਰਦੀ ਨੂੰ ਚੈੱਕ ਕਰੋ ਬਾਈ। ਬਾਕੀ ਡਿਟੇਲ ਸਾਰੀ ਆਪਾਂ ਬਾਈ ਤੋਂ ਪੁੱਛਾਂਗੇ, ਕਿੰਨੇ ਕੁ ਟਾਈਮ ਦੀ ਸੂਈ ਆ, ਕਿੰਨਾ ਕੁ ਦੁੱਧ ਆ ਤੇ ਕੀ ਭਾਅ ਭੂ ਕਰਦਾ। ਨਾੜਾਂ ਨੂੜਾਂ ਕਰਮ ਵਾਲੀ ਦੀਆਂ ਬਹੁਤ ਆ ਲੇਵੇ ਤੇ ਬਾਈ। ਦੇਖੋ ਪੰਗਾੜੀ ਅੰਗੂੜੀ ਦੇਖੋ, ਦੇਖੋ ਨਾੜਾਂ ਨੂੜਾਂ ਬਹੁਤ ਉੱਭਰੀਆਂ, ਚੰਗੀ ਦੁੱਧ ਵਾਲੀ ਮੱਝ ਲੱਗਦੀ ਆ ਬਾਈ। ਗੈਪ ਗੂਪ ਬਹੁਤ ਆ ਥਣਾਂ ਦਾ ਤੇ ਚਾਰੋਂ ਥਣ ਇੱਕੋ ਜਿਹੇ, ਸੋਹਣਾ ਮੁੱਠੀ ਚਵਾਈ ਵਾਲਾ ਥਣ ਤੇ ਬਣਤਰ ਚੰਗੀ ਆ ਮੱਝ ਦੀ ਬਾਈ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਨਾਂ ਦੱਸ ਦਿਓ।
ਬੂਟਾ ਸਿੰਘ ਜੀ।
ਬੂਟਾ ਸਿੰਘ, ਪਿੰਡ ਕਿਹੜਾ ਬਾਈ?
ਆਵਲਾ ਸਿੰਘ ਵਾਲਾ ਜੀ।
ਠੀਕ ਆ। ਮੱਝ ਜਿਹੜੀ ਆਪਾਂ ਤੋਰ ਕੇ ਦਿਖਾਈ ਆ ਬਾਈ, ਘਰ ਦੀ ਆਪਣੀ?
ਹਾਂਜੀ, ਘਰ ਦੀ ਕੱਟੀ।
ਕਿਹੜਾ ਸੂਆ ਸੂਈ ਹੈ ਬਈ ਇਸ ਵਾਰ? ਸੂਆ ਕਿਹੜਾ ਸੂਈ ਆ ਬਈ ਇਸ ਵਾਰ?
ਸੂਆ ਦੂਜਾ ਸੂਈ ਹੈ।
ਦੂਜਾ ਸੂਆ ਸੂਈ ਆ। ਕਿੰਨੇ ਦਿਨਾਂ ਦੀ ਬਾਈ?
ਇਹ ਹੋ ਗਏ 10-12 ਦਿਨ।
12 ਦਿਨਾਂ ਦੀ ਸੂਈ ਆ। ਤੇ ਬੱਚਾ ਕੀ ਦੇਦਾ ਬਾਈ?
ਕੱਟੀ ਆ ਵੀ।
ਬੱਚਾ ਵੀ ਮਗਰ ਕੱਟੀ ਆ ਬਾਈ, 12 ਦਿਨਾਂ ਦੀ ਸੂਈ ਆ। ਤੇ ਬਾਈ ਥੱਲੇ ਬਾਈ ਦੁੱਧ ਕਿੰਨਾ ਕੁ ਤਿਆਰ ਆ ਹੁਣ?
12-13 ਲੀਟਰ ਦੁੱਧ ਹੈਗਾ।
12-13 ਲੀਟਰ ਦੁੱਧ, ਪੂਰਾ ਤਸੱਲੀ ਵਾਲਾ ਬਾਈ। ਦੋ ਡੰਗ ਚਾਰ ਡੰਗ ਅਗਲਾ ਚੋ ਕੇ ਦੇਖ ਸਕਦਾ।
ਤਸੱਲੀ ਵਾਲਾ ਪੂਰਾ। ਹਾਂ ਹਾਂ,
ਚੁਆਈ ਚੁਈ ਦੀ ਚੰਗੀ ਆ?
ਬਸ ਪੂਰੀ ਵਧੀਆ।
ਠੀਕ ਆ। ਲੈ ਵੀ ਤੁਰਦੀ ਤੇ ਇੱਕ ਵਾਰੀ ਹੋਰ ਨਿਗਾਹ ਮਾਰ ਲਓ। ਤੇ ਬਾਈ ਵੇਚਣ ਵਾਲਾ ਭਾਅ ਕੀ ਕਰਤਾ ਫਿਰ ਇਹਦਾ?
1,40 ਚੁਲੀ ਦੇ ਦਾਂਗੇ।
1,40 ਦੀ।
ਹਾਂ ਹਾਂ, ਮੌਕੇ 'ਤੇ ਪੂਰਾ ਮਾਲ।
ਮਾਨਤਾਨ ਮੌਕੇ ਤੇ ਹੋਰ ਵੀ ਹੋ ਜੂ। ਫੋਨ ਨੰਬਰ ਬਾਈ ਆਪਣਾ?
9479935529।
94799 35529, ਇਹ ਬਾਈ ਦਾ ਫੋਨ ਨੰਬਰ ਹੈ ਜੀ।
35529। ਹਾਂਜੀ
1,40 ਦੀ ਬਾਈ ਕਹਿੰਦਾ ਵੀ ਦੇ ਦਾਂਗੇ, ਵਿੱਚੋਂ ਮਾਨਤਾਨ ਹੋਰ ਵੀ ਹੋ ਜੂ ਮੌਕੇ ਤੇ ਬਾਈ, ਜੇ ਕੋਈ ਭਰਾ ਲੈਣ ਆਉਂਦਾ। ਤੇ ਮੱਝ ਚੰਗੀ ਆ ਬਾਈ ਦੀ। ਚਵਾਈ ਚੂਈ ਦੀ ਪੋਲੀ ਆ ਬਾਈ ਪੂਰੀ?
ਹਾਂਜੀ, ਪੂਰੀ ਭੋਲੀ।
ਪੋਲੀ ਚਵਾਈ ਦੀ ਆ ਬਾਈ ਕਹਿੰਦਾ। ਤੇ ਬਣਾ ਲਿਓ ਸੰਪਰਕ, ਪਸ਼ੂ ਮੰਡੀ ਧਨੌਲਾ।